ਕਪੂਰਥਲਾ ਜ਼ਿਲ੍ਹਾ ਦੇ ਹਲਕਾ sultanpur lodhi ਦੇ ਪਿੰਡਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੈ। ਜੇਕਰ ਕੋਈ ਵੀ ਪ੍ਰਵਾਸੀ ਜਾਂ ਕੋਈ ਵੀ ਇਨਸਾਨ ਪੱਠੇ ਲੈਣ ਜਾਂਦਾ ਜਾਂ ਘਰੋਂ ਬਾਹਰ ਨਿਕਲਦਾ ਤਾਂ ਕੁੱਤਿਆਂ ਵੱਲੋਂ ਜਿਹੜਾ ਵਾ ਉਹ ਉਹਨਾਂ ਤੇ ਹਮਲਾ ਕੀਤਾ ਜਾਂਦਾ ਔਰ ਕੁੱਤਿਆਂ ਦੀ ਜਿਹੜੀ ਇਹ ਦਰਿੰਦਗੀ ਸਾਹਮਣੇ ਆਈ। ਤੁਸੀਂ ਸਾਹਮਣੇ ਜਿਹੜੀ ਆ ਇੱਕ ਅ, ਔਰਤ ਦੀ ਜਿਹੜੀ ਆ ਉਹ ਦੇਖ ਸਕਦੇ ਆ, ਔਰਤ ਜੋ ਕਿ ਪੱਠੇ ਲੈਣ ਗਈ ਸ਼ਾਮ ਨੂੰ, ਪਰ ਉਹਨਾਂ ਨੂੰ ਜਿਹੜਾ ਜਿੰਦੀ ਨੂੰ ਜਿਹੜਾ ਵਾ ਉਹਨਾਂ ਨੇ ਕੁੱਤਿਆਂ ਨੇ ਜਿਹੜਾ ਨੋਚ ਨੋਚ ਕੇ ਖਾ ਲਿਆ ਉਸ ਤੇ।
ਇਹ ਇੱਥੇ ਕੁੱਤਿਆਂ ਦਾ ਇੰਨਾ ਆਤੰਕ ਆ ਬਈ ਦਸ ਦਸ ਪੰਦਰਾਂ ਪੰਦਰਾਂ ਦੀਆਂ ਟੋਲੀਆਂ ਵਿੱਚ ਘੁੰਮ ਰਹੇ ਆ।
ਕੁੱਤੇ ਨੂੰ ਸਾਰੇ ਖਾ ਗਿਆ, ਇੱਥੇ ਵੀ ਖਾ ਗਿਆ, ਇੱਥੇ ਔਰ ਇੱਥੇ ਇੱਥੇ ਪਿੱਠ 'ਚ ਵੀ ਖਾ ਗਿਆ ਪੂਰਾ।
ਕਪੂਰਥਲਾ ਜ਼ਿਲ੍ਹਾ ਦੇ ਹਲਕਾ sultanpur lodhi ਦੇ ਪਿੰਡਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੈ। ਦਹਿਸ਼ਤ ਭਰਿਆ ਮਾਹੌਲ ਤੁਹਾਨੂੰ ਦੱਸਦੇ ਹਾਂ ਕਿਉਂ ਬਣਿਆ ਕਿ ਦਿਨ ਦਿਹਾੜੇ ਜੇਕਰ ਕੋਈ ਵੀ ਪ੍ਰਵਾਸੀ ਜਾਂ ਕੋਈ ਵੀ ਇਨਸਾਨ ਪੱਠੇ ਲੈਣ ਜਾਂਦਾ ਜਾਂ ਘਰੋਂ ਬਾਹਰ ਨਿਕਲਦਾ ਤਾਂ ਕੁੱਤਿਆਂ ਵੱਲੋਂ ਜਿਹੜਾ ਵਾ ਉਹਨਾਂ ਤੇ ਹਮਲਾ ਕੀਤਾ ਜਾਂਦਾ। ਅਵਾਰਾ ਕੁੱਤਿਆਂ ਵੱਲੋਂ ਜਿਹੜਾ ਲਗਾਤਾਰ ਹਮਲਾ ਕੀਤਾ ਜਾਂਦਾ, ਜਿਸ ਨਾਲ ਦੱਸਿਆ ਜਾ ਰਿਹਾ ਕਿ ਤਿੰਨ ਮੌਤਾਂ ਜਿਹੜੀਆਂ ਹੋ ਚੁੱਕੀਆਂ ਵਾ। ਉਸ ਦੇ ਨਾਲ ਜਿਹੜੇ ਕਈ ਡੰਗਰ ਜਾਂ ਕਈ ਵਛੇੜੇ ਜਿਹੜੇ ਆ ਕੁੱਤਿਆਂ ਨੇ ਖਾ ਚੁੱਕੇ ਨੇ ਔਰ ਕੁੱਤਿਆਂ ਦੀ ਜਿਹੜੀ ਇਹ ਦਰਿੰਦਗੀ ਸਾਹਮਣੇ ਆਈ। ਤੁਸੀਂ ਸਾਹਮਣੇ ਜਿਹੜੀ ਆ ਇੱਕ ਅ, ਔਰਤ ਦੀ ਜਿਹੜੀ ਆ ਉਹ ਦੇਖ ਸਕਦੇ ਆ, ਔਰਤ ਜੋ ਕਿ ਪੱਠੇ ਲੈਣ ਗਈ ਸ਼ਾਮ ਨੂੰ, ਪਰ ਉਹਨਾਂ ਨੂੰ ਜਿਹੜਾ ਜਿੰਦੀ ਨੂੰ ਜਿਹੜਾ ਵਾ ਉਹਨਾਂ ਨੇ ਕੁੱਤਿਆਂ ਨੇ ਜਿਹੜਾ ਨੋਚ ਨੋਚ ਕੇ ਖਾ ਲਿਆ। ਉਸ ਦੇ ਪ੍ਰਾਈਵੇਟ ਪਾਰਟਸ ਔਰ ਅੱਖਾਂ, ਉਸ ਦੇ ਧੌਣ, ਗਰਦਨ ਜਿਹੜੀ ਆ ਉਸ ਨੂੰ ਜਿਹੜਾ ਨੋਚ ਨੋਚ ਕੇ ਜਿਹੜਾ ਇੰਨੀ ਬੇਰਹਿਮੀ ਦੇ ਨਾਲ ਕੁੱਤਿਆਂ ਨੇ ਜਿਹੜਾ ਉਹ ਹਮਲਾ ਕੀਤਾ। ਸਾਡੇ ਨਾਲ ਜਿਹੜੇ ਆ ਪਿੰਡ ਦੇ ਵਾਸੀ ਵੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਲੱਗਦਾ ਜਿਸ ਤਰ੍ਹਾਂ ਕੁੱਤਿਆਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਨਸਾਨਾਂ ਤੇ ਹਮਲਾ ਕੀਤਾ ਜਾ ਰਿਹਾ, ਇਨਸਾਨਾਂ ਨੂੰ ਜਿਹੜਾ ਨੋਚਿਆ ਜਾ ਰਿਹਾ ਵਾ, ਨੋਚ ਨੋਚ ਕੇ ਖਾ ਲਿਆ, ਕੀ ਕਹਿਣਾ ਜੀ ਇਸ
ਦੇਖੋ ਜੀ, ਇਹ ਇੱਥੇ ਕੁੱਤਿਆਂ ਦਾ ਇੰਨਾ ਆਤੰਕ ਆ ਬਈ ਦਸ ਦਸ ਪੰਦਰਾਂ ਪੰਦਰਾਂ ਦੀਆਂ ਟੋਲੀਆਂ ਵਿੱਚ ਘੁੰਮ ਰਹੇ ਆ। ਕੁਛ ਦਿਨ ਪਹਿਲੋਂ, ਦਸ ਪੰਦਰਾਂ ਦਿਨ ਪਹਿਲੋਂ ਇੱਕ ਪ੍ਰਵਾਸੀ ਬੱਚਾ ਅੱਠ ਨੌ ਸਾਲ ਦਾ ਨੋਚ ਨੋਚ ਕੇ ਇੰਨੀ ਬੁਰੀ ਹਾਲਤ ਦੇ ਨਾਲ ਖਾਧਾ ਵੀ ਜਿਹੜਾ ਨਾ ਦੇਖਣ ਯੋਗ ਸੀ, ਅੱਖਾਂ ਬਾਹਰ, ਮੂੰਹ ਬਾਹਰ, ਸਾਰਾ ਕੁਝ ਬੁਰਾ ਹਾਲ। ਉਸ ਤੋਂ ਬਾਅਦ ਇੱਕ ਪ੍ਰਵਾਸੀ ਔਰਤ ਜੋ ਕਿ ਆਪਣਾ ਗੁਜ਼ਾਰਾ ਕਰ ਰਹੀ ਸੀ ਤੇ ਉਹ ਦੋਨੋਂ ਮੀਆਂ ਬੀਵੀ, ਉਹਨੂੰ ਉਹਨਾਂ ਨੇ ਇੰਨਾ ਨੋਚ ਨੋਚ ਕੇ ਖਾਧਾ, ਉਹਨੂੰ ਸਿਵਲ ਹਸਪਤਾਲ ਸੁਲਤਾਨਪੁਰ ਕਰਾਇਆ ਗਿਆ। ਉਸ ਤੋਂ ਬਾਅਦ ਉਹਨੂੰ ਰੈਫਰ ਕੀਤਾ ਕਪੂਰਥਲੇ, ਜਿੱਥੇ ਉਹ ਜੇਰੇ ਇਲਾਜ ਆ। ਉਸ ਤੋਂ ਬਾਅਦ ਅੱਜ ਇਹ ਤੀਜੀ ਘਟਨਾ ਇਹ ਆ, ਇਹ ਤਾਂ ਬਿਲਕੁਲ ਹੀ ਦੇਖਣ ਯੋਗ ਹੀ ਨਹੀਂ ਹੈ। ਉਸ ਤੋਂ ਬਾਅਦ ਇੱਕ ਬੂਸੋਵਾਲ, ਉੱਥੇ ਨੋਚ ਨੋਚ ਕੇ ਖਾਧਾ। ਉਸ ਤੋਂ ਬਾਅਦ ਇੱਕ ਭੇਡ ਖਾ ਲਈ ਇਹਨਾਂ ਨੇ। ਇਹ ਤੇ ਇੰਨਾ ਤੰਗ ਆ, ਅਸੀਂ ਇਹ ਪ੍ਰਸ਼ਾਸਨ ਮੂਹਰੇ ਪੁਰਜ਼ੋਰ ਅਪੀਲ ਕਰਦੇ ਆ ਵੀ ਇਹਨਾਂ ਨੂੰ ਘੱਟੋ ਘੱਟ ਨੱਥ ਪਾਈ ਜਾਵੇ। ਡੀਸੀ ਸਾਹਿਬ ਮੂਹਰੇ ਬੇਨਤੀ ਆ ਵੀ ਚਲੋ ਇਹਨਾਂ ਨੂੰ ਕਮ ਸੋ ਕਮ ਹੋਰ ਨਹੀਂ ਕੁਛ ਤਾਂ ਸਰਕਾਰ ਨਾਲ ਗੱਲ ਕਰਕੇ ਜਿੱਦਾਂ ਵੀ ਹੈ ਇਹਨਾਂ ਤੋਂ ਛੁਟਕਾਰਾ ਦਵਾਇਆ ਜਾਵੇ ਲੋਕਾਂ ਨੂੰ।
ਕੁੱਤੇ ਨੂੰ ਸਾਰੇ ਖਾ ਗਿਆ, ਇੱਥੇ ਵੀ ਖਾ ਗਿਆ, ਇੱਥੇ ਔਰ ਇੱਥੇ ਇੱਥੇ ਪਿੱਠ 'ਚ ਵੀ ਖਾ ਗਿਆ ਪੂਰਾ।
ਕਿਤਨੇ ਦੇਰ ਦਿਨ ਪਹਿਲਾਂ ਕੀ ਬਾਤ ਹੈ ਜੀ?
ਬਸ ਪੰਜ ਛੇ ਦਿਨ ਆਇਆ ਬਸ।
ਜ਼ਿਆਦਾ ਦਸ ਦਿਨ ਹੋ ਗਏ।
ਓਕੇ।
ਹਾਂਜੀ ਭਾਈ, ਪੰਜ ਸੱਤ ਦਿਨ।
ਹੁਣ ਉਹ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਹਾਲਾਤ ਹੈ ਉਸਕੇ?
ਉਹ ਹਾਲਾਤ ਹੈਗਾ, ਪੂਰਾ ਸੀਰੀਅਸ ਹੈਗਾ, ਉਹ ਦਵਾਈ ਚੱਲਦਾ ਹਸਪੀਟਲ 'ਚ ਹੈਗਾ ਕਪੂਰਥਲੇ।
ਓਕੇ ਓਕੇ ਓਕੇ
ਹਾਂਜੀ।
ਬਾਕੀ ਅਸੀਂ ਇਹ ਅਪੀ- ਅਹ ਡਾਕਟਰਾਂ ਦੀ ਇਸ ਗੱਲੋਂ ਸ਼ਲਾਘਾ ਕਰਦੇ ਹਾਂ ਵੀ ਜਿਨ੍ਹਾਂ ਨੇ ਉਹਦੀ ਜ਼ਿੰਦਗੀ ਬਚਾਤੀ ਆ। ਡਾਕਟਰਾਂ ਦਾ ਬੜਾ ਬੜਾ ਧੰਨਵਾਦ ਆ ਸਿਵਲ ਹਸਪਤਾਲ ਕਪੂਰਥਲਾ ਦੇ ਤੇ ਸੁਲਤਾਨਪੁਰ, ਜਿਨ੍ਹਾਂ ਨੇ ਫਸਟ ਏਡ ਦੇ ਕੇ ਕਪੂਰਥਲੇ ਭੇਜਿਆ, ਉਹਨਾਂ ਦਾ ਬੜਾ ਧੰਨਵਾਦ ਆ। ਉਹਨਾਂ ਨੂੰ ਇਹੋ ਹੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਪੂਰਾ ਠੀਕ ਹੋਣ ਤੇ ਹੀ ਇਹਨੂੰ ਛੁੱਟੀ ਦਿੱਤੀ ਜਾਵੇ, ਕਿਉਂਕਿ ਪ੍ਰਵਾਸੀ ਮਜ਼ਦੂਰ ਆ, ਮੋਟਰਾਂ ਤੇ ਰਹਿੰਦੇ ਆ ਜਿੱਥੇ ਕੋਈ ਬੱਤੀ ਪਾਣੀ ਨਹੀਂ, ਤੇ ਵਿਚਾਰੇ ਉਹਨੂੰ ਕਿੱਥੇ ਰੱਖਣਗੇ? ਜਦ ਪੂਰੀ ਠੀਕ ਹੋ ਜੇ ਉਦੋਂ ਹੀ ਉਹਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਜਾਵੇ। ਧੰਨਵਾਦ ਜੀ।
ਇਹ ਬੱਚੇ
बच्चे हैगा।
किसके है?
उसी के हैगा तीनों।
उसके माँ का रामपरी नाम रहा।
रामपरी के बच्चे हैं?
हाँ जी, रामपरी के बच्चे।
छोटे छोटे बच्चे।
ਹਾਂਜੀ, ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਕੌਣ ਪਾਲੂਗਾ ਜੀ? ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਹੁਣ ਵੱਧ ਤੋਂ ਵੱਧ। ਗਰੀਬੀ ਵਿਚਾਰੇ ਚ ਕਿੰਨੇ ਹੁਣ ਕਿੱਥੋਂ ਪਾਲੂਗਾ, ਕੀ ਕਮਾਊਗਾ ਤੇ ਕੀ ਖਵਾਊਗਾ ਇਹਨਾਂ ਨੂੰ? ਕੁੱਤਿਆਂ ਦਾ ਹੁਣ ਕੀ ਕੀਤਾ ਜਾਵੇ ਹੁਣ ਕੁਛ ਨਾ ਕੁਛ ਹੱਲ।
ਹਾਂਜੀ, ਇਹ ਚੌਥਾ ਚਾਂਸ।
ਚੌਥਾ ਚੌਥਾ ਚਾਂਸ ਆ ਜੀ।
ਤੇ ਕਿੰਨਿਆਂ ਦੀ ਡੈਥ ਹੋ ਗਈ?
ਤਿੰਨ ਦੀ ਡੈਥ ਹੋ ਚੁੱਕੀ ਆ।
ਅੱਛਾ, ਕਿੰਨੇ ਦਿਨਾਂ 'ਚ?
ਇੱਕ ਜੇਰੇ ਇਲਾਜ ਆ ਕਪੂਰਥਲਾ ਦੇ ਵਿੱਚ।
ਪੰਦਰਾਂ ਦਿਨ ਦੇ ਵਿੱਚ। ਬਚਾਏ ਹਨਾ ਆਪਣੇ ਭਈਆਂ ਦੇ ਵਿੱਚੋਂ ਛੇਜਾ ਵੱਢਦੇ ਸੀ, ਉਹਨਾਂ ਨੇ ਭੱਜ ਕੇ ਬਚਾਏ, ਨਹੀਂ ਤਾਂ
ਉਹਨਾਂ ਦਾ ਵੀ ਕੋਈ ਪਤਾ ਨਹੀਂ ਹੈਗਾ ਵੀ ਕੀ ਬਣਦਾ ਉਹਨਾਂ ਦਾ।
ਉਹ ਵੀ ਲੈ ਜਾਣੇ।
ਹਾਂਜੀ।
ਅੱਛਾ, ਤਿੰਨ ਡੈਥ ਹੋ ਚੁੱਕੀਆਂ।
ਤਿੰਨ ਡੈਥ ਹੋ ਚੁੱਕੀਆਂ ਕੁੱਤਿਆਂ
ਕੁੱਤਿਆਂ ਦੇ ਨਾਲ।
ਕੁੱਤਿਆਂ ਦੇ ਨਾਲ ਇੱਕ ਹਸਪੀਟਲ ਵਿੱਚ, ਉਹਦੀ ਵੀ ਹਾਲਤ ਬਹੁਤ ਗੰਭੀਰ ਹੈ।
ਪ੍ਰਸ਼ਾਸਨ ਕੋਈ ਐਪਲੀਕੇਸ਼ਨ ਦਿੱਤੀ ਤੁਸੀਂ ਇਸ ਸੰਬੰਧੀ?
ਅੱਜ ਅੱਜ ਇਕੱਠੇ ਹੋ ਕੇ ਤੇ ਪ੍ਰਸ਼ਾਸਨ ਨੂੰ ਮਿਲਦੇ ਆ, ਐਸਡੀਐਮ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਮਿਲਦੇ ਆ ਅੱਜ। ਹਾਂਜੀ, ਉਹਨਾਂ ਨੂੰ ਕਹਿੰਦੇ ਆ ਵੀ ਇਹਦਾ ਜਿਹੜਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ, ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇੱਕ ਅੱਧੇ ਦਿਨ ਦੇ ਵਿੱਚ ਹੀ ਹੱਲ ਕੀਤਾ ਜਾਵੇ। ਵੀ ਇਸ ਤੋਂ ਲੇਟ ਪਤਾ ਨਹੀਂ ਅਣਸੁਖਾਵੀਂ ਘਟਨਾ ਜਿਹੜੀ ਹੋਰ ਵਾਪਰਦੀ ਆ ਨਾ, ਇਹਦੀ ਭਰਪਾਈ ਕੋਈ ਨਹੀਂ ਹੈਗੀ ਜੀ। ਹੋਰ ਕਿਸੇ ਦਾ ਕੋਈ ਨੁਕਸਾਨ ਵੀ ਹੋ ਜਾਂਦਾ ਉਹਦੀ ਭਰਪਾਈ ਕਰ ਸਕਦੇ ਆ, ਪਰ ਇਸ ਚੀਜ਼ ਦੀ ਭਰਪਾਈ ਹੈ ਨਹੀਂ ਗੀ।
ਇਹ ਜਿਸ ਤਰ੍ਹਾਂ ਕੁੱਤੇ ਨੇ ਖਾਧੀ, ਜਿਹੜਾ ਬੱਚਾ ਵਾ ਉਹ ਵੀ ਇਸੇ ਤਰ੍ਹਾਂ ਹੀ ਖਾਧਾ ਸੀ?
ਇਸ ਤੋਂ ਵੀ ਵੱਧ ਖਾਧਾ ਸੀ, ਇਸ ਤੋਂ ਵੀ ਵੱਧ ਖਾਧਾ ਸੀ।
ਤੇ ਹੋਰ ਕਿੰਨੇ, ਇੱਕ ਬੱਚਾ ਹੋ ਗਿਆ, ਹੋਰ ਕਿਹੜਾ ਸੀ?
ਇੱਕ ਲੇਡੀਜ਼ ਹੈ ਸਿਵਲ ਹਸਪੀਟਲ ਕਪੂਰਥਲਾ ਦੇ ਵਿੱਚ ਐਡਮਿਟ ਆ, ਉਹਦੀ ਵੀ ਹਾਲਤ ਗੰਭੀਰ ਹੀ ਆ।
ਇਹ ਪ੍ਰਵਾਸੀ ਮਜ਼ਦੂਰ ਹੀ ਆ ਜੀ ਸਾਰੇ ਜਿੰਨੇ
ਪ੍ਰਵਾਸੀ ਮਜ਼ਦੂਰ ਆ ਸਾਰੇ।
ਕਿੰਨੇ ਦਿਨਾਂ 'ਚ?
ਇਹ ਪੰਦਰਾਂ ਦਿਨ ਦੇ ਵਿੱਚ, ਪੰਦਰਾਂ ਦਿਨ ਦੇ ਵਿੱਚ ਆਹ ਚੌਥੀ ਘਟਨਾ ਹੈ।
ਪੰਦਰਾਂ ਦਿਨ ਦੇ ਵਿੱਚ।
ਚੌਥੀ।
ਇਹ ਕਾਜੜੀ ਦੀ ਭੇਡ ਖਾ ਗਏ ਸਬੂਤੀ।
ਅਸੀਂ ਡੀਸੀ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਕੇ ਤੇ ਇਹਦਾ ਨਿਪਟਾਰਾ ਕੀਤਾ ਜਾਵੇ। ਜੋ ਅਵਾਰਾ ਕੁੱਤੇ ਆ ਉਹਨਾਂ ਨੂੰ ਜਾਂ ਤਾਂ ਕਾਬੂ ਕੀਤਾ ਜਾਵੇ ਜਾਂ ਇਹ ਤੋਂ ਪਾਸੇ ਕੀਤਾ ਜਾਵੇ।
ਔਰ ਨਾਲ ਸਰ ਜਿਹੜੇ ਆ ਗਰੀਬ ਪਰਿਵਾਰਾਂ ਦਾ ਨੁਕਸਾਨ ਹੋਇਆ ਵਾ, ਇਹਨਾਂ ਨੂੰ ਜੋ ਵੀ ਇਹਨਾਂ ਦੀ ਮੁਆਵਜ਼ਾ ਦਿੱਤਾ ਜਾਵੇ ਜੀ, ਯੋਗ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਗਰੀਬ ਪਰਿਵਾਰਾਂ ਸਾਰਿਆਂ ਨੂੰ। ਇਹ ਬੜੇ ਵਿਚਾਰੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਟਾਈਮ ਪਾਸ ਕਰਦੇ ਆ, ਬਹੁਤ ਬੁਰੀ ਹਾਲਤ ਹੈ ਇਹਨਾਂ ਦੀ।
ਨਹੀਂ ਤੇ ਇਹ ਵਿਚਾਰੇ ਸਾਰੇ ਇੱਥੋਂ ਭੱਜਣਗੇ ਮੋਟਰਾਂ ਤੋਂ ਕਿੱਥੇ, ਮਤਲਬ ਇੱਕ- ਇੱਕ- ਹੁਣ ਸਾਰੇ ਇਹਨੇ ਸਹਿਮੇ ਪਏ, ਕੰਮ ਤੇ ਵੀ ਕੋਈ ਜਾਂਦਾ ਨਹੀਂ ਹੈ, ਕਾਰੋਬਾਰ ਸਾਰੇ ਠੱਪ ਹੋ ਜਾਣਗੇ ਜੀ।
ਜ਼ਿਮੀਂਦਾਰਾਂ ਦਾ ਕੰਮ ਹੀ ਨਹੀਂ ਹੋਣਾ ਜੀ।
ਪੁੱਟਦੇ ਸੀ, ਉਹ ਹਟ ਕੇ ਕਹਿੰਦੇ ਅਸੀਂ ਗੱਜ ਨਹੀਂ
ਕੰਮ ਹੀ ਨਹੀਂ ਜਾਣਾ ਇਹਨਾਂ ਨੇ ਕਿਸੇ ਨੇ।
ਰਾਤ ਨੂੰ ਜਿਹੜੇ ਜ਼ਿਮੀਂਦਾਰ ਉਹ ਵੀ ਮੋਟਰ ਤੇ ਜਾਣ ਤੋਂ ਕਰਾਉਂਦੇ ਆ ਜੀ।
ਹੋਰ ਕਿਸੇ ਚੀਜ਼ ਦੀ ਭਰਪਾਈ ਹੋ ਸਕਦੀ, ਪਰ ਇਸ ਚੀਜ਼ ਦੀ ਭਰਪਾਈ ਨਹੀਂ ਕੋਈ ਵੀ ਹੋ ਸਕਦੀ।
ਤੁਹਾਡੀ ਦੀ ਸੇਫਟੀ ਕੋਈ ਨਹੀਂ ਹੈਗੀ ਕਿ ਤੁਹਾਨੂੰ
ਆਪਾਂ ਸ਼ਹਿਰ 'ਚ ਰਹਿੰਦੇ ਆ, ਸਾਨੂੰ ਤਾਂ ਰਾਤੀ ਪਤਾ ਲੱਗਿਆ ਦਸ ਗਿਆਰਾਂ ਵਜੇ ਜਾ ਕੇ ਫੋਨ ਕੀਤੇ ਇਹਨਾਂ ਨੇ।
ਕਿੰਨੇ ਬੱਚੇ ਆ ਮਗਰ ਇਹਨਾਂ?
ਇਹਨਾਂ ਦੇ ਤਿੰਨ ਮੁੰਡੇ ਆ।
ਤਿੰਨ ਮੁੰਡੇ ਕਿੱਡੇ ਕਿੱਡੇ?
ਛੋਟੇ ਛੋਟੇ ਹਜੇ ਹੈਗੇ ਬੱਚੇ, ਇੱਕ ਤਾਂ ਹਜੇ ਸਾਲ ਦਾ ਆ।
ਹਾਂ।
ਹਾਂਜੀ, ਬਾਕੀ ਦੋ ਦਾ ਤਿੰਨ ਤਿੰਨ ਸਾਲ ਦਾ ਵਾ।
ਹਾਂ, ਇਹ ਕੁੱਤੇ ਖਾ ਗਏ?
ਹਾਂਜੀ, ਕੁੱਤੇ।
ਤੇ ਬੱਚੇ ਵੀ ਨਾਲ ਸੀਗੇ ਜਾਂ ਨਹੀਂ?
ਨਹੀਂ, ਇਕੱਲੇ ਪਤਾ ਨਹੀਂ ਕਹਿੰਦੇ ਸੀ ਪੱਠੇ ਲਿਆਣ ਗਏ ਆ ਘਰੇ।
ਹਾਂ, ਤੁਸੀਂ ਦੇਖਿਆ ਕਿਸ ਤਰ੍ਹਾਂ ਸਹਿਮ ਦਾ ਮਾਹੌਲ ਬਣਿਆ ਹੋਇਆ ਵਾ, ਪਿੰਡਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਮੋਟਰਾਂ ਤੇ ਜੇ ਕੰਮ ਕਰਨ ਜਾਣਾ ਕਿਸਾਨਾਂ ਨੇ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਇਸ ਦਾ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਹੱਲ ਜ਼ਰੂਰ ਕੀਤਾ ਜਾਵੇ। ਕਪੂਰਥਲਾ ਤੋਂ ਚਰਨਜੀਤ ਸਿੰਘ ਢਿੱਲੋਂ, PTC News.